ਕੀਲਾ ਨਗਰ ਦੀ ਆਪਣਾ ਜੀ ਨਗਰ ਆਪਣਾ ਜੀ ਮੁੰਡਾ ਪਿੰਡ ਨੀਅਰ ਚੋਲਾ ਸਾਹਿਬ ਤੇ ਡਿਸਟ੍ਰਿਕਟ ਕਰਨਤਾਰਨ ਜੀ ਕੀ ਨਾਮ ਕੀ ਆਪ ਜੀ ਦਾ ਮੇਰਾ ਸ਼ੋਭਨਾਮ ਜਸਵੰਤ ਸਿੰਘ ਜੀ ਜਸਵੰਤ ਸਿੰਘ ਜੀ ਤੇ ਆਪ ਜੀ ਨੇ ਕੋ ਡੇਢ ਕਿ ਮਹੀਨਾ ਪਹਿਨਾ ਬਾਡੀ ਸਾਬ ਦੇ ਜੂਸ ਵਰਤੇ ਆ ਤੇ ਘਰ ਵਿੱਚ ਕੀ ਪ੍ਰੋਬਲਮ ਸੀ ਜੀ ਮੈਂ ਆਪਣੀ ਵਾਈਫ ਵਾਸਤੇ ਜੂਸ ਲੈ ਕੇ ਗਿਆ ਸੀ ਜਿਹੜਾ 5 ਜੂਸ ਦਾ ਪੈਕ ਆ ਨਾ ਇਹਦੇ ਬਾਰੇ ਮੈਨੂੰ ਮੇਰੇ ਵੀਰ ਜੀ ਨੇ ਦੱਸਿਆ ਹਸਾਂਝ ਵਾਲੇ ਹਰੀਤ ਜੀ ਹੁਣੀ ਉਹਨਾਂ ਨੇ ਦੱਸਿਆ ਕਿ ਤਰਾ 5 ਜੂਸ ਆ ਜਿਹੜੇ ਤੁਸੀਂ ਲਿਓ ਤੇ ਵੀ ਬਹੁਤ ਵਧੀਆ ਉਹਨਾਂ ਦਾ ਰਿਜ਼ਲਟ ਆ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਕਵਰ ਕਰਦਾ ਵਾ ਐ ਤੇ ਵੈਸੇ ਫੂਡ ਸਪਲੀਮੈਂਟ ਆ ਲੇਕਿਨ ਇਹਦੇ ਨਾਲ ਕੋਈ ਬਿਮਾਰੀ ਇਹੋ ਜੀ ਨਹੀਂ ਆ ਵੀ ਜਿਹੜੀ ਨਹੀਂ ਠੀਕ ਹੋ ਰਹੀ ਸੋ ਘਰਦਿਆਂ ਨੂੰ ਪ੍ਰੋਬਲਮ ਸੀ ਜਿਵੇਂ ਕਬਜ਼ ਰਹਿੰਦੀ ਸੀ ਗੈਸ ਜਾ ਬੰਦਾ ਇਹ ਤੇ ਨਾਰਮਲ ਬਿਮਾਰੀਆਂ ਹੁੰਦੀਆਂ ਵਾ ਮੇਨ ਬਿਮਾਰੀ ਉਹਨਾਂ ਨੂੰ ਸਰਵਾਈਕਲ ਤੇ ਜਿਵੇਂ ਆਪਾਂ ਬੱਚੇ ਦਾ ਨੀਚਰ ਸੌਲੀ ਸੀ ਇਹ ਕਿੰਨੇ ਚਿਰ ਤੋਂ ਪ੍ਰੋਬਲਮ ਸੀ ਇਹ ਪ੍ਰੋਬਲਮ ਉਹਨਾਂ ਨੂੰ ਵੈਸੇ 4 ਸਾਲ ਤੋਂ ਅਜੇ ਦਸੌਲੀ ਦੀ ਅੱਛਾ ਤੇ ਦਵਾਈ ਹੈਲੋਪੈਥੀ ਕਦੀ ਕਿਤੇ ਉਹ ਜਿੱਥੋਂ ਵੀ ਦੱਸ ਪੈਂਦੀ ਉੱਥੋਂ ਆਪਾਂ ਵੀ ਖਾਂਦੇ ਰਹੇ ਆ ਹੋਮੋਪੈਥੀ ਦਵਾਈ ਫਿਰ ਆਪਾਂ ਨੂੰ ਕੀ ਨੇ ਕਿਹਾ ਵੀ ਉਹਦੇ ਨਾਲ ਰਿਮੂਵ ਹੋ ਜਾਂਦੀ ਹੈ ਰਸੌਲੀ ਇਹਨਾਂ ਕੋਲ ਕੋਈ ਮਸਲਾ ਹੱਲ ਨਹੀਂ ਹੋਇਆ ਫਿਰ ਇਸ ਤਰ੍ਹਾਂ ਕਿਸੇ ਪ੍ਰੋਗਰਾਮ 'ਚ ਮੇਰੇ ਵੀਰ ਜਿਹੜੇ ਸਰਜਨ ਜਿਨ੍ਹਾਂ ਨੇ ਮੈਨੂੰ ਦੱਸਿਆ ਕਿ ਪੰਜ ਜੂਸ ਦਾ ਜਿਹੜਾ ਪੈਕ ਆਉਂਦਾ ਵਾ ਇਹ ਤੁਸੀਂ ਜ਼ਰੂਰ ਵਰਤੋ ਇਹਦੇ ਨਾਲ weight ਵੀ ਲੂਜ਼ ਹੋਏਗਾ ਰਸੌਲੀ ਵੀ ਰਿਮੂਵ ਹੋਏਗੀ thyroid ਵੀ ਠੀਕ ਹੋਏਗਾ ਨੰਨ ਥਾਇਰੋਇਡ ਦੀ ਪ੍ਰੋਬਲਮ ਵੀ ਹੈਗੀ ਆ ਤੇ ਥਾਇਰੋਇਡ ਦਾ ਕਰਕੇ ਜਿਹੜਾ ਉਹਦਾ ਸਰੀਰ ਹੈ ਨਾ ਬਹੁਤ ਚਮੜੀ ਸਖਤ ਤੇ ਆਕੜੀ ਆਕੜੀ ਜੀ ਰਹਿੰਦੀ ਸੀ। ਉਹਨੇ ਜੂਸ ਲੈਣ ਤੋਂ ਬਾਅਦ 40 45 ਦਿਨ ਬਾਅਦ ਜਿਹੜਾ ਉਹ ਕਾਫੀ ਜਾਨੀ ਕਿ ਠੀਕ ਆ ਪ੍ਰੋਬਲਮ ਆ। 50% ਮੈਂ ਮੰਨਦਾ ਕਿ ਸਾਰੀਆਂ ਪ੍ਰੋਬਲਮਾਂ ਜਿਹੜੇ ਠੀਕ ਹੋ ਚੁੱਕੇ ਆ ਬਾਕੀ ਜਿਹੜੀ ਰਸੌਲੀ ਉਹਦਾ ਟੈਸਟ ਕਰਾ ਕੇ ਪਤਾ ਲੱਗੂਗਾ ਕਿ ਇਸ ਤੋਂ ਪਹਿਲਾਂ ਤੁਸੀਂ ਕਿੰਨਾ ਪੈਸਾ ਲਾ ਚੁੱਕੇ ਸੀ। ਪਹਿਹਾ ਜਿੱਥੇ ਵੀ ਦੱਸ ਪੈਂਦੀ ਕੋਈ ਮੈਂ ਜ਼ਿਆਦਾ ਨਹੀਂ ਚੱਲੋ 60-70000 ਰੁਪਇਆ ਜਿਹੜਾ ਉਹ ਹਸਪਤਾਲਾਂ 'ਚ ਟੈਸਟ ਕਰਾ ਲਓ ਦਵਾਈ ਲੈ ਲਓ ਫਿਰ 3 ਮਹੀਨੇ ਬਾਅਦ ਫਿਰ ਚੇਂਜ ਕਰ ਲਓ ਜਿੱਥੇ ਕੋਈ ਦੱਸ ਪਾਉਂਦਾ ਹੀ ਬਾਕੀ ਲਾਸਟ ਤੇ ਇਹ ਹੋਮੋਪੈਥੀ ਦਵਾਈ ਜਿਹੜੀ ਉਹ ਮੈਂ 2 ਸਾਲੀ ਤਕਰੀਬਨ ਹੋਈ ਹੈ ਮੈਨੂੰ ਕਹਿੰਦੇ ਸੀ ਕਿ 3 ਮਹੀਨੇ ਬਾਅਦ ਰਿਮੂਵ ਹੋ ਜੂਗੀ ਹੁਣ ਕਿੰਨਾ ਫਰਕ ਆਪਦਾ ਸਾਨੂੰ ਸਿੱਕ ਪੈ ਗਿਆ ਇਹ 50% ਜਿਹੜਾ ਉਹ ਘਰ ਦੇ ਨੂੰ ਫਰਕ ਪੈ ਚੁੱਕਾ ਵਾ ਘਰ ਦੇ ਉਹ ਕਹਿੰਦੇ ਆ ਕਿ ਮੈਨੂੰ ਜਿਹੜਾ ਆਪਣਾ ਸਰੀਰ ਉਹ ਬਹੁਤ ਹਲਕਾ ਹਲਕਾ ਮਹਿਸੂਸ ਹੋ ਰਿਹਾ ਵਾ ਨਹੀਂ ਤੇ ਪਹਿਲਾਂ ਮੰਜੇ ਤੇ ਹੀ ਪੈ ਰਹਿੰਦੇ ਕੰਮ ਨੂੰ ਦਿਲ ਨਹੀਂ ਕਰਦਾ ਉਹਨਾਂ ਦਾ ਤੇ ਹੁਣ ਉਹ ਕੰਮ ਕਰਦੇ ਜਿੰਨੇ ਕਿ ਥੋੜਾ ਬੋਧਾ ਚਲੋ ਗਰਮੀ ਦਾ ਕਰਕੇ ਉਹ ਰੈਸਟ ਕਰ ਲੈਂਦੇ ਵੈਸੇ ਥਕਾਵਟ ਜਿਹੜੀ ਬਹੁਤ ਘੱਟ ਹੁੰਦੀ ਉਹਨੂੰ ਕਾਫੀ ਫਰਕ ਲੱਗਾ ਤਾਂ ਤੁਸੀਂ ਅੱਜ ਦੂਸਰਾ ਪੈਗ ਲੈਣੋਂ ਆਤੇ ਆਏ। ਹਾਂਜੀ ਜੀ ਅੱਜ ਫਰਕ ਲੱਗਾ ਫੇਰ ਹੀ ਦੂਸਰੀ ਵਾਰ ਆਏ ਆ ਨੀ ਤੇ ਦੂਸਰੀ ਵਾਰ ਮੈਂ ਕੀ ਲੈਣ ਆਉਣਾ ਹੀ ਜੇ ਫਰਕ ਨਾ ਹੁੰਦਾ ਤੇ। ਓਕੇ। ਬਹੁਤ ਵਧੀਆ ਫਰਕ ਲੱਗਾ। ਜਿਹੜੇ ਵੀ ਭੈਣ ਤੁਹਾਡੀ ਇਹ ਸੁਣ ਰਿਹਾ ਇਸ ਗੱਲ ਨੂੰ ਤੇ ਉਹਨਾਂ ਨੂੰ ਕੀ ਸੁਨੇਹ ਜਗਾ ਚਾਹੁੰਦੇ ਜੀ? ਉਹਨਾਂ ਨੂੰ ਇਹ ਜੀ ਮੈਂ ਇਹੋ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਨਾ ਉਜੜੋ ਗੋਵੇਂ ਅੰਗਰੇਜ਼ੀ ਦਵਾਈਆਂ 'ਚ। ਜਿਹੜੇ 5 ਜੂਸ ਆ ਇਹਨਾਂ ਨੂੰ ਇੱਕ ਵਾਰੀ ਜ਼ਰੂਰ ਵਰਤ ਕੇ ਵੇਖੋ। ਤੁਸੀਂ ਖੁਦ ਆਪਣੇ ਮੂੰਹ ਕਹੋਗੇ ਕਿ ਸਾਡਾ ਜਿਹੜਾ ਭਲਾ ਹੋ ਗਿਆ ਵਾ। ਇਹ ਭਲੇ ਦਾ ਜਿਹੜਾ ਇਹ ਮਿ ਇਹਦੇ ਵਿੱਚ ਪੰਜ ਜੂਸ ਜਿਹੜੇ ਆਉਂਦੇ ਆ ਇਹਨੂੰ ਜਰੂਰ ਵਤ ਕੇ ਵੇਖੋ ਇਹ ਬਾਡੀ ਸਰਵਿਸ ਆ ਨਾ ਕਿ ਕੋਈ ਦਵਾਈ ਆ ਓਕੇ ਜੀ ਥੈਂਕ ਯੂ ਥੈਂਕ ਯੂ ਓਕੇ ਜੀ ਵਾਈਗੁਰ ਦੀ ਕਹਾਸਾ ਵਾਈਗੁਰ ਦੀ ਕੀਮਤ ਹੈ